ਇਹ ਜੀ ਸਿਟੀ ਦੇ ਵਿੱਚ ਪੂਰਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਤੇ ਬਿਲਕੁਲ ਪੀਸਫੁਲ ਸਿਚੁਏਸ਼ਨ ਨੂੰ ਇਨਸ਼ੋਰ ਕਰਨ ਵਾਸਤੇ ਅਸੀਂ ਇੱਕ ਅੱਜ ਆਪਣੀ ਸਾਰੀ ਟੀਮ ਦੇ ਨਾਲ ਫਲੈਗ ਮਾਰਚ ਕਰਿਆ ਔਰ ਬਿਲਕੁਲ ਪੁਖਤਾ ਪ੍ਰਬੰਧ ਹੈਗੇ ਨੇ ਸਾਡੇ ਔਰ ਅਸੀਂ ਇਨਸ਼ੋਰ ਕਰਾਂਗੇ ਵੀ ਹਰ ਹਾਲ ਦੇ ਵਿੱਚ ਜਿਹੜਾ ਹੈ ਇੱਥੇ ਪੀਸ ਮੇਨਟੇਨ ਰਹੇ। ਔਰ ਲਾਅ ਦੇ ਉੱਤੇ ਕੋਈ ਨਹੀਂ ਹੈ ਜੀ। ਮਾੜੇ ਅਨਸਰ ਜੇ ਕੋਈ ਕੰਮ ਕਰਨਗੇ ਤਾਂ ਉਹਦੇ ਤੇ ਸਾਡੀ ਸਖਤੀ ਰਹੇਗੀ ਔਰ ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਬਿਲਕੁਲ ਲੌਫੁਲੀ ਚੱਲੋ ਤੇ ਪੀਸਫੁਲੀ ਰਹੋ। ਆਪਦੇ ਫਗਵਾੜਾ ਨਿਵਾਸੀ ਸਾਰੇ ਪਿਆਰ ਮੁਹੱਬਤ ਨਾਲ ਰਹਿਣ ਤੇ ਜੇ ਵੀ ਕੋਈ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਏਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ।
ਫਗਵਾੜਾ ਸ਼ਹਿਰ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਦੇ ਮੱਦੇਨਜ਼ਰ SP Phagwara ਰੁਪਿੰਦਰ ਕੌਰ ਭੱਟੀ ਦੀ ਅਗਵਾਈ ਹੇਠ ਸ਼ਹਿਰ ਵਿੱਚ ਫਗਵਾੜਾ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਸ਼ਹਿਰ ਵਿੱਚ ਫਲੈਗ ਮਾਰਚ ਦੇ ਜ਼ਰੀਏ ਲੋਕਾਂ ਦੇ ਵਿੱਚ ਜਿੱਥੇ ਸੁਰੱਖਿਆ ਦੀ ਭਾਵਨਾ ਕਾਇਮ ਕੀਤੀ ਜਾ ਰਹੀ ਹੈ, ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦਿਆਂ SP Phagwara ਰੁਪਿੰਦਰ ਕੌਰ ਭੱਟੀ ਨੇ ਕਿਹਾ ਕਿ ਸ਼ਹਿਰ ਵਿੱਚ ਕਾਨੂੰਨ ਵਿਵਸਥਾ ਨੂੰ ਬਰਕਰਾਰ ਰੱਖਣ ਲਈ ਇਹ ਫਲੈਗ ਮਾਰਚ ਕੱਢਿਆ ਗਿਆ ਹੈ। ਉਹਨਾਂ ਮਾੜੇ ਅਨਸਰਾਂ ਨੂੰ ਤਾੜਨਾ ਕਰਦੇ ਹੋਏ ਕਿਹਾ ਕਿ ਜੇਕਰ ਸ਼ਹਿਰ ਵਿੱਚ ਕੋਈ ਵੀ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਵੇਗਾ ਤਾਂ ਉਸ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਨਾਲ ਹੀ ਉਹਨਾਂ ਸ਼ਹਿਰ ਵਾਸੀਆਂ ਨੂੰ ਆਪਸੀ ਭਾਈਚਾਰਾ ਬਣਾ ਕੇ ਰਹਿਣ ਦੀ ਅਪੀਲ ਵੀ ਕੀਤੀ। ਹੋਰ ਇਸ ਮੌਕੇ ਉਹਨਾਂ ਗੱਲਬਾਤ ਕਰਦਿਆਂ ਕੀ ਕੁਝ ਕਿਹਾ, ਦੇਖੋ ਪੂਰੀ ਖਬਰ ਵਿੱਚ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਅੱਜ ਦਾ ਫਲੈਗ ਮਾਰਚ ਜਿਹੜਾ ਕੱਢਿਆ ਗਿਆ, ਕਿਸ ਸੰਬੰਧ ਵਿੱਚ ਕੱਢਿਆ ਗਿਆ ਹੈ?
ਜੀ, ਇਹ ਜੀ ਸਿਟੀ ਦੇ ਵਿੱਚ ਪੂਰਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਤੇ ਬਿਲਕੁਲ ਪੀਸਫੁਲ ਸਿਚੁਏਸ਼ਨ ਨੂੰ ਇਨਸ਼ੋਰ ਕਰਨ ਵਾਸਤੇ ਅਸੀਂ ਇੱਕ ਅੱਜ ਆਪਣੀ ਸਾਰੀ ਟੀਮ ਦੇ ਨਾਲ ਫਲੈਗ ਮਾਰਚ ਕਰਿਆ ਔਰ ਬਿਲਕੁਲ ਪੁਖਤਾ ਪ੍ਰਬੰਧ ਹੈਗੇ ਨੇ ਸਾਡੇ ਔਰ ਅਸੀਂ ਇਨਸ਼ੋਰ ਕਰਾਂਗੇ ਵੀ ਹਰ ਹਾਲ ਦੇ ਵਿੱਚ ਜਿਹੜਾ ਹੈ ਇੱਥੇ ਪੀਸ ਮੇਨਟੇਨ ਰਹੇ ਔਰ ਜਿਹੜੀ ਵਾਰਦਾਤ ਹੋਈ ਹੈ, ਉਹਦੇ ਤੇ ਵੀ ਸਾਡੀ ਟੀਮਸ ਨੇ ਕਾਫੀ ਕੰਮ ਕਰਿਆ ਹੈ ਔਰ ਉਹਦੇ ਅਸੀਂ ਅਪਡੇਟ ਟਾਈਮ ਟੂ ਟਾਈਮ ਦਿੰਦੇ ਰਵਾਂਗੇ ਐਂਡ ਜੀ।
ਮੈਡਮ, ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਲਾਅ ਦੇ ਉੱਤੇ ਕੋਈ ਨਹੀਂ ਹੈ ਜੀ। ਮਾੜੇ ਅਨਸਰ ਜੇ ਕੋਈ ਕੰਮ ਕਰਨਗੇ ਤਾਂ ਉਹਦੇ ਤੇ ਸਾਡੀ ਸਖਤੀ ਰਹੇਗੀ ਔਰ ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਬਿਲਕੁਲ ਲੌਫੁਲੀ ਚੱਲੋ ਤੇ ਪੀਸਫੁਲੀ ਰਹੋ। ਆਪਦੇ ਫਗਵਾੜਾ ਨਿਵਾਸੀ ਸਾਰੇ ਪਿਆਰ ਮੁਹੱਬਤ ਨਾਲ ਰਹਿਣ ਤੇ ਜੇ ਵੀ ਕੋਈ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਏਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ।